ਤੇ ਹੁਣ ਇੱਕ ਜ਼ਰੂਰੀ ਸੂਚਨਾ ਹੈ, ਜਿਹੜੇ ਪਾਸਪੋਰਟ ਬਣਾਉਣਾ ਚਾਹੁੰਦੇ ਨੇ ਲੋਕ ਜਾਂ ਫਿਰ ਪਾਸਪੋਰਟ ਸੰਬੰਧੀ ਕੋਈ ਸੇਵਾਵਾਂ ਲੈਣਾ ਚਾਹੁੰਦੇ ਨੇ, ਦੋ ਦਿਨ ਦੇ ਲਈ ਚੰਡੀਗੜ੍ਹ ਦਾ ਪਾਸਪੋਰਟ ਸੇਵਾ ਕੇਂਦਰ ਜਿਹੜਾ ਕਿ ਬੰਦ ਰਹੇਗਾ, ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ। ਇੱਕ ਸਤੰਬਰ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਸਤੰਬਰ ਛੇ ਵਜੇ ਤੱਕ ਤੀਹ ਅਗਸਤ ਦੀਆਂ ਜਿਹੜੀਆਂ ਸਾਰੀਆਂ ਅਪਾਇੰਟਮੈਂਟਸ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਐਸਐਮਐਸ ਦੇ ਰਾਹੀਂ ਵਿਭਾਗ ਦੇ ਵੱਲੋਂ ਇਹ ਜਿਹੜੀਆਂ ਤਰੀਕਾਂ ਨਵੀਆਂ ਦੇ ਦਿੱਤੀਆਂ ਜਾਣਗੀਆਂ। ਚੰਡੀਗੜ੍ਹ ਦੇ ਚੌਂਤੀ ਏ ਸਥਿਤ ਪਾਸਪੋਰਟ ਦਫ਼ਤਰ ਨੂੰ ਵੀ ਬੰਦ ਰੱਖਿਆ ਜਾਵੇਗਾ। ਜਿਹੜੇ ਕਿ ਇਨਕੁਆਇਰੀ ਕਾਊਂਟਰ ਹੈ ਉੱਥੇ ਚੌਂਤੀ ਸੈਕਟਰ ਸਥਿਤ, ਉਹ ਵੀ ਬੰਦ ਰਹੇਗਾ। ਸੋ ਇਹ ਇੱਕ ਜ਼ਰੂਰੀ ਸੂਚਨਾ ਹੈ ਉਹਨਾਂ ਲੋਕਾਂ ਲਈ ਜਿਹੜੇ ਪਾਸਪੋਰਟ ਸੰਬੰਧੀ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਪਾਸਪੋਰਟ ਬਣਾਉਣ ਦੇ ਲਈ ਜਿਹੜਾ ਸੋਚ ਰਹੇ ਨੇ ਜਾਂ ਫਿਰ ਕੋਈ ਸੇਵਾਵਾਂ ਲੈਣ ਦੇ ਲਈ ਸੋਚ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਪਾਸਪੋਰਟ ਸੇਵਾ ਪੋਰਟਲ ਜਿਹੜਾ ਕਿ ਉਹ ਟੈਕਨੀਕਲ ਮੇਨਟੇਨੈਂਸ ਦੇ ਚੱਲਦਿਆਂ ਬੰਦ ਰਹੇਗਾ। ਦੋ ਦਿਨਾਂ ਦੇ ਲਈ ਇਹ ਪੋਰਟਲ ਬੰਦ ਰਹੇਗਾ। ਚੰਡੀਗੜ੍ਹ ਸਥਿਤ ਚੌਂਤੀ ਏ ਵਿੱਚ ਜਿਹੜਾ ਰੀਜਨਲ ਪਾਸਪੋਰਟ ਦਫ਼ਤਰ ਹੈ, ਉਹਦੇ ਵਿੱਚ ਜਿਹੜਾ ਇਨਕੁਆਇਰੀ ਕਾਊਂਟਰ ਹੈ ਉਹ ਵੀ ਬੰਦ ਰਹੇਗਾ। ਉੱਥੋਂ ਦੀਆਂ ਜਿਹੜੀਆਂ ਤੀਹ ਅਗਸਤ ਦੀਆਂ ਸਾਰੀਆਂ ਅਪਾਇੰਟਮੈਂਟਸ ਨੇ ਉਹ ਫਿਲਹਾਲ ਰੱਦ ਕਰ ਦਿੱਤੀਆਂ ਨੇ। ਵਿਭਾਗ ਦੇ ਵੱਲੋਂ ਐਸਐਮਐਸ ਦੇ ਰਾਹੀਂ ਜਿਹੜਾ ਕਿ ਲੋਕਾਂ ਨੂੰ ਇਸ ਦੇ ਬਾਰੇ ਨਵੀਆਂ ਤਰੀਕਾਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਅਪਡੇਟ ਕਰ ਦਿੱਤਾ ਜਾਵੇਗਾ। ਸੋ ਇਸ ਵਕਤ ਦੀ ਵੱਡੀ ਖਬਰ ਹੈ, ਜ਼ਰੂਰੀ ਸੂਚਨਾ ਮੰਨ ਕੇ ਚੱਲੋ ਕਿ ਪਾਸਪੋਰਟ ਸੰਬੰਧੀ ਜਿਹੜੇ ਲੋਕ ਚੰਡੀਗੜ੍ਹ ਆਉਣਾ ਚਾਹੁੰਦੇ ਨੇ, ਸੇਵਾਵਾਂ ਲੈਣਾ ਚਾਹੁੰਦੇ ਨੇ, ਪਾਸਪੋਰਟ ਨਵਾਂ ਬਣਾਉਣ ਦੇ ਲਈ ਜਾਂ ਫਿਰ ਰੀਨਿਊ ਕਰਾਉਣ ਦੇ ਲਈ ਜਾਂ ਹੋਰ ਸੇਵਾਵਾਂ ਲੈਣ ਦੇ ਲਈ ਜਿਹੜੇ ਚੰਡੀਗੜ੍ਹ ਦੇ ਲਈ ਉਹਨਾਂ ਨੇ ਤੀਹ ਅਗਸਤ ਦੀਆਂ ਅਪਾਇੰਟਮੈਂਟਸ ਲਈਆਂ ਸਨ, ਉਹ ਫਿਲਹਾਲ ਵਿਭਾਗ ਦੇ ਵੱਲੋਂ ਰੱਦ ਕਰ ਦਿੱਤੀਆਂ ਗਈਆਂ ਨੇ। ਸੋ ਪਾਸਪੋਰਟ ਬਣਾਉਣ ਵਾਲਿਆਂ ਦੇ ਲਈ ਇਹ ਜ਼ਰੂਰੀ ਸੂਚਨਾ ਹੈ, ਦੋ ਦਿਨਾਂ ਦੇ ਲਈ ਇਹ ਜਿਹੜੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਮੇਨਟੇਨੈਂਸ, ਟੈਕਨੀਕਲ ਮੇਨਟੇਨੈਂਸ ਦੇ ਚੱਲਦੀਆਂ ਸੇਵਾਵਾਂ ਬੰਦ ਕੀਤੀਆਂ ਨੇ। ਸਾਡੇ ਸਹਿਯੋਗੀ ਬਜ਼ਮ ਵਰਮਾ ਸਾਡੇ ਨਾਲ ਚੰਡੀਗੜ੍ਹ ਤੋਂ ਜੁੜ ਚੁੱਕੇ ਨੇ। ਜੀ ਬਜ਼ਮ, ਟੈਕਨੀਕਲ ਮੇਨਟੇਨੈਂਸ ਦੇ ਚੱਲਦਿਆਂ ਇਹ ਸੇਵਾਵਾਂ ਬੰਦ ਕੀਤੀ ਗਈਆਂ ਨੇ। ਸਭ ਤੋਂ ਪਹਿਲਾਂ ਇਹ ਜਾਣਕਾਰੀ ਆਪਣੇ ਵਿਊਅਰਸ ਨੂੰ ਅਸੀਂ ਦੇਣਾ ਚਾਹੁੰਦੇ ਨੇ ਕਿ ਜਿਹੜੇ ਲੋਕ ਚੰਡੀਗੜ੍ਹ ਦੇ ਵਿੱਚ ਪਾਸਪੋਰਟ ਬਣਾਉਣ ਦੇ ਲਈ ਜਾਂ ਫਿਰ ਰੀਨਿਊ ਕਰਾਉਣ ਦੇ ਲਈ ਆਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵਿਭਾਗ ਦੇ ਵੱਲੋਂ ਕੀ ਸੂਚਨਾ ਹੈ, ਕੀ ਅਪਡੇਟ ਹੈ?
ਦੇਖੋ, ਕੁਝ ਹੀ ਦੇਰ ਪਹਿਲਾਂ ਮੇਰੀ ਵਿਭਾਗ ਦੇ ਵਿੱਚ ਵੀ ਗੱਲ ਹੋਈ ਹੈ। ਵਿਭਾਗ ਵੱਲੋਂ ਸਾਫ਼ ਤੌਰ ਤੇ ਕੁਝ ਕਲੈਰੀਫਿਕੇਸ਼ਨ ਦਿੱਤੀਆਂ ਗਈਆਂ ਨੇ। ਉਹ ਕਲੈਰਿਟੀ ਹੋਣੀ ਬਹੁਤ ਜ਼ਰੂਰੀ ਹੈ ਲੋਕਾਂ ਲਈ, ਕਿਉਂਕਿ ਲੋਕ ਜਿਹੜੇ ਉਹ ਹਿਮਾਚਲ ਤੋਂ ਵੀ, ਹਰਿਆਣੇ ਤੋਂ ਵੀ, ਪੰਜਾਬ ਤੋਂ ਵੀ, ਹਰ ਪਾਸਿਓਂ ਜਿਹੜੇ ਆ ਉਹ ਪਾਸਪੋਰਟ ਬਣਾਉਣ ਦੇ ਲਈ ਚੰਡੀਗੜ੍ਹ ਜ਼ਰੂਰ ਪਹੁੰਚਦੇ ਨੇ, ਜਿੱਥੇ ਇਸ ਵਕਤ ਅਸੀਂ ਪਾਸਪੋਰਟ ਆਫਿਸ ਦੇ ਅੱਗੇ ਖੜੇ ਆ, ਸੈਕਟਰ ਚੌਂਤੀ, ਲੋਕ ਹੱਲੇ ਵੀ ਖੜੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਜਾਣਕਾਰੀ ਮਿਲੀ ਹੈ ਉਹ ਇਹ ਹੈਗੀ ਹੈ ਕਿ ਤੀਹ ਤਰੀਕ ਦੀ ਅਸੀਂ ਗੱਲ ਕਰ ਰਹੇ ਹਾਂ, ਤੀਹ ਤਰੀਕ ਨੂੰ ਜਿੰਨੀ ਵੀ ਅਪਾਇੰਟਮੈਂਟਸ ਨੇ ਉਹ ਸਾਰੀਆਂ ਆਨਲਾਈਨ ਕੈਂਸਲ ਕੀਤੀਆਂ ਗਈਆਂ ਨੇ, ਪਰ ਆਫਲਾਈਨ ਕੈਂਸਲ ਨਹੀਂ ਕੀਤੀਆਂ ਗਈਆਂ। ਯਾਨੀ ਤੁਹਾਨੂੰ ਐਸਐਮਐਸ ਦੇ ਰਾਹੀਂ ਜਿਹੜੀ ਹੈ ਉਹ ਪੂਰੀ ਇਨਫੋਰਮੇਸ਼ਨ ਆਏਗੀ ਕਿ ਆਖਿਰਕਾਰ ਕਿੰਨੇ ਵਜੇ ਤੁਸੀਂ ਪਹੁੰਚਣਾ ਹੈ, ਕਿੰਨੇ ਵਜੇ ਅਪਾਇੰਟਮੈਂਟ ਹੋਏਗੀ, ਸਾਰੀ ਇਨਫੋਰਮੇਸ਼ਨ ਥੋੜੀ ਐਸਐਮਐਸ ਦੇ ਰਾਹੀਂ ਆਏਗੀ ਤੇ ਉਸ ਤੋਂ ਬਾਅਦ ਤੁਸੀਂ ਵਾਕ ਇਨ ਕਰ ਸਕਦੇ ਹੋ, ਸਿੱਧਾ ਅੰਦਰ ਆ ਸਕਦੇ ਹੋ। ਸਭ ਤੋਂ ਵੱਡੀ ਗੱਲ। ਦੂਜੀ ਗੱਲ, ਜਾਣਬੁੱਝ ਕੇ ਇਹ ਸਮਾਂ ਰੱਖਿਆ ਗਿਆ, ਉਹ ਇਸ ਕਰਕੇ ਰੱਖਿਆ ਗਿਆ ਕਿਉਂਕਿ ਇੱਕ ਜਾਂ ਦੋ ਦੀ ਤਰੀਕ ਦੀ ਹੀ ਅਸੀਂ ਗੱਲ ਕਰ ਲਈਏ ਤਾਂ ਇੱਕ ਤਰੀਕ ਨੂੰ ਸੰਡੇ ਪੈਂਦਾ, ਸੰਡੇ ਨੂੰ ਪਾਸਪੋਰਟ ਆਫਿਸ ਬੰਦ ਰਹਿੰਦਾ, ਇਸ ਕਰਕੇ ਲੋਕਾਂ ਨੂੰ ਕੋਈ ਪਰੇਸ਼ਾਨੀ ਉਸ ਦੌਰਾਨ ਨਹੀਂ ਆਏਗੀ। ਯਾਨੀ ਤੀਹ ਤਰੀਕ ਤੇ ਇੱਕ ਤਰੀਕ ਨੂੰ ਪਾਸਪੋਰਟ ਆਫਿਸ ਜਿਹੜਾ ਹੈਗਾ ਇੱਕ ਤਰੀਕ ਨੂੰ ਬੰਦ ਰਹੇਗਾ, ਲੇਕਿਨ ਤੀਹ ਤਰੀਕ ਤੇ ਇੱਕ ਤਰੀਕ ਨੂੰ ਇਹਨਾਂ ਦਾ ਪੋਰਟਲ ਬੰਦ ਰਹੇਗਾ, ਜਿਹੜਾ ਐਸਐਮਐਸ ਦੇ ਰਾਹੀਂ ਸਾਰਾ ਕੁਝ ਜਾਏਗਾ। ਦੂਜੇ ਪਾਸੇ ਇਹ ਦੋ ਤਰੀਕ ਨੂੰ ਸਵੇਰੇ ਛੇ ਵਜੇ ਤੱਕ ਪੋਰਟਲ ਜਿਹੜਾ ਹੈਗਾ ਬੰਦ ਰਹੇਗਾ, ਯਾਨੀ ਜਿਹਨੇ ਅਪਾਇੰਟਮੈਂਟ ਸਵੇਰੇ ਨੌਂ ਵਜੇ ਤੋਂ ਲਿੱਤੀ ਹੋਈ ਹੈ ਦੋ ਤਰੀਕ ਨੂੰ, ਯਾਨੀ ਮੰਡੇ ਨੂੰ, ਉਹ ਜਿਹੜਾ ਹੈ ਆ ਕੇ ਆਪਣਾ ਇੱਥੇ ਪਾਸਪੋਰਟ ਬਣਵਾ ਸਕਦਾ ਹੈ, ਉਹ ਆਪਣੀ ਇੰਟਰਵਿਊ ਦੇ ਲਈ ਇੱਥੇ ਆ ਸਕਦਾ ਹੈ। ਯਾਨੀ ਮੇਨ ਜਿਹੜੀ ਪਰੇਸ਼ਾਨੀ ਉਹ ਸਿਰਫ ਲੋਕਾਂ ਨੂੰ ਆਏਗੀ ਤੀਹ ਤਰੀਕ ਦੇ ਲਈ, ਤੇ ਤੀਹ ਤਰੀਕ ਲਈ ਸਿਰਫ ਆਹੀ ਆਲਟਰਨੇਟ ਕੀਤਾ ਗਿਆ ਕਿ ਤੁਸੀਂ ਜਦ ਆ ਰਹੇ ਹੋ ਤੁਸੀਂ ਆਪਣਾ ਐਸਐਮਐਸ ਚੈੱਕ ਕਰੋ, ਮੇਲ ਚੈੱਕ ਨਾ ਕਰਿਓ, ਪੋਰਟਲ ਚੈੱਕ ਨਾ ਕਰਿਓ, ਕਿਉਂਕਿ ਪੋਰਟਲ ਨਹੀਂ ਚੱਲ ਰਿਹਾ ਹੋਏਗਾ, ਪਰ ਐਸਐਮਐਸ ਜ਼ਰੂਰ ਚੈੱਕ ਕਰ ਲਿਓ ਜੇ ਤੁਸੀਂ ਆ ਰਹੇ ਹੋ। ਐਸਐਮਐਸ ਦੇ ਰਾਹੀਂ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਏਗੀ ਜਿਹੜੀ ਸਾਰੀ ਪਾਸਪੋਰਟ ਆਫਿਸ ਵੱਲੋਂ ਜਿਹੜੀ ਦਿੱਤੀ ਜਾਣੀ ਹੈ। ਦੂਜੀ ਗੱਲ, ਇੱਕ ਤਰੀਕ ਨੂੰ ਸੰਡੇ ਹੈ, ਇਸ ਕਰਕੇ ਪਾਸਪੋਰਟ ਆਫਿਸ ਬੰਦ ਰਹਿੰਦਾ, ਉਸ ਦੌਰਾਨ ਕੋਈ ਪਰੇਸ਼ਾਨੀ ਹੋਏਗੀ। ਤੇ ਜਿਹਦੀ ਅਪਾਇੰਟਮੈਂਟ ਦੋ ਤਰੀਕ ਨੂੰ ਹੈ ਉਹ ਦੋ ਤਰੀਕ ਨੂੰ ਵੀ ਲੋਕ ਆ ਸਕਦੇ ਨੇ। ਦੋ ਤਰੀਕ ਨੂੰ ਪੋਰਟਲ ਜਿਹੜਾ ਉਹ ਸਵੇਰੇ ਛੇ ਵਜੇ ਤੋਂ ਬਾਅਦ ਖੁੱਲ ਜਾਏਗਾ, ਕਿਉਂਕਿ ਤੁਹਾਨੂੰ ਦੱਸ ਦਈਏ ਇਕੱਤੀ ਤੀਹ ਤਰੀਕ ਤੋਂ ਲੈ ਕੇ ਦੋ ਤਰੀਕ ਸਵੇਰੇ ਛੇ ਵਜੇ ਤੱਕ ਇਹ ਪੋਰਟਲ ਦੀ ਜਿਹੜੀ ਉਹ ਮੇਨਟੇਨੈਂਸ ਹੁੰਦੀ ਹੈ, ਜਿਹੜੀ ਸਰਵਰ ਮੇਨਟੇਨੈਂਸ ਹੁੰਦੀ ਹੈ, ਉਹਦੇ ਲਈ ਜਿਹੜਾ ਹੈਗਾ ਉਹ ਇਹ ਕੰਮ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਸਿਰਫ ਚੰਡੀਗੜ੍ਹ ਨਹੀਂ, ਇਹ ਜੇ ਤੁਸੀਂ passport office ministry of ਜਿਹੜੀ ਫੋਰਨ ਐਕਸਚੇਂਜ ਦੀ ਗੱਲ ਕਰ ਲਈਏ, ਉੱਥੇ ਤੇ ਉੱਥੇ ਦੀ ਸਾਈਡ ਤੇ ਦੇਖੀਏ ਤਾਂ ਪੂਰੇ ਇੰਡੀਆ ਦੇ ਜਿੰਨੇ ਵੀ ਪਾਸਪੋਰਟ ਪੋਰਟਲਸ ਨੇ ਉੱਥੇ ਇਹ ਸਾਰਾ ਸਰਵਰ ਦਾ ਕੰਮ ਹੋਏਗਾ। ਇਹ ਇਸ ਕਰਕੇ ਵੀ ਕਲੈਰਿਟੀ ਜ਼ਰੂਰੀ ਹੈ ਕਿਉਂਕਿ ਕਈ ਸਾਰੇ ਲੋਕ ਜਿਹੜੇ ਦੂਰੋਂ ਆਉਂਦੇ ਨੇ, ਕਈਆਂ ਨੂੰ ਜਿਹੜੀ ਅਪਾਇੰਟਮੈਂਟਸ ਮਿਲੀਆਂ ਹੋਈਆਂ ਨੇ, ਪਰ ਇਹ ਖਬਰ ਦੇ ਨਾਲ ਉਹਨਾਂ ਨੂੰ ਕੋਈ ਕਨਫਿਊਜ਼ਨ ਨਾ ਰਹੇ। ਕਲੈਰਿਟੀ ਬਹੁਤ ਜ਼ਰੂਰੀ ਹੈ ਕਿ ਆਖਿਰਕਾਰ ਲੋਕਾਂ ਨੂੰ ਕਿਸ ਤਰੀਕੇ ਨਾਲ ਪਰੇਸ਼ਾਨੀ ਤੋਂ ਅਸੀਂ ਦੂਰ ਰੱਖਣਾ, ਅਸੀਂ ਪਰੇਸ਼ਾਨੀ ਚ ਪਾਣਾ ਨਹੀਂ ਹੈ। ਇਸ ਕਰਕੇ ਆਪਣੇ ਐਸਐਮਐਸ ਜ਼ਰੂਰ ਚੈੱਕ ਕਰਿਓ ਜੇ ਤੀਹ ਤਰੀਕ ਦੀ ਤੁਹਾਡੀ ਅਪਾਇੰਟਮੈਂਟ ਹੈ, ਤੇ ਜੇ ਦੋ ਤਰੀਕ ਨੂੰ ਤੁਸੀਂ ਆ ਰਹੇ ਹੋ ਤਾਂ ਦੋ ਤਰੀਕ ਨੂੰ ਵੀ ਤੁਹਾਡੇ ਪੋਰਟਲ ਜਿਹੜੇ ਨੇ ਉਹ ਚੱਲਦੇ ਰਹਿਣਗੇ। ਜੀ
ਜੀ ਬਜ਼ਮ, ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ, ਤੁਸੀਂ ਚੌਂਤੀ ਏ ਵਾਲੇ ਜਿਹੜੇ ਰੀਜਨਲ ਦਫ਼ਤਰ ਦੀ ਗੱਲ ਕਰ ਰਹੇ ਕਿ ਉੱਥੇ ਤਰੀਕ ਨੂੰ ਤੀਹ ਤਰੀਕ ਨੂੰ ਅਪਾਇੰਟਮੈਂਟਸ ਜਿਹੜੀਆਂ ਨੇ ਉਹ ਫਿਲਹਾਲ ਜਿਹੜੀਆਂ ਕੈਂਸਲ ਹੋ ਰਹੀਆਂ ਨੇ, ਮੈਸੇਜ ਦੇਖ ਕੇ ਜਿਹੜੇ ਕਿ ਲੋਕ ਉੱਥੇ ਪਹੁੰਚਣ। ਜੇਕਰ ਗੱਲ ਕੀਤੀ ਜਾਵੇ ਜਿਹੜਾ ਵੱਡਾ ਆਫਿਸ ਚੰਡੀਗੜ੍ਹ ਦੇ ਵਿੱਚ ਇੰਡਸਟਰੀਅਲ ਏਰੀਆ ਫੇਜ਼ ਟੂ ਦੇ ਵਿੱਚ ਹੈ, ਕੀ ਇਹ ਜਿਹੜੀਆਂ ਕੰਡੀਸ਼ਨਸ ਨੇ ਉੱਥੇ ਵੀ ਲਾਗੂ ਨੇ?
ਮਾਫ ਕਰਨਾ, ਸਵਾਲ ਦੁਹਰਾਉਂਗਾ ਇੱਕ ਵਾਰੀ।
ਜੀ ਬਜ਼ਮ, ਮੈਂ ਤੁਹਾਨੂੰ ਇਹ ਸਵਾਲ ਕਰ ਰਿਹਾ ਹਾਂ ਕਿ ਇਹ ਸਾਰੀਆਂ ਕੰਡੀਸ਼ਨ ਜਿਹੜੀਆਂ ਨੇ, ਜਿਹੜਾ ਚੰਡੀਗੜ੍ਹ ਦੇ ਵਿੱਚ ਇੱਕ ਹੋਰ ਆਫਿਸ ਹੈ ਉੱਥੇ ਵੀ ਲੋਕ ਜਿਹੜੀਆਂ ਅਪਾਇੰਟਮੈਂਟਸ ਤੋਂ ਬਾਅਦ ਆਉਂਦੇ ਨੇ ਆਪਣੇ ਪਾਸਪੋਰਟ ਬਣਾਉਣ ਦੇ ਲਈ ਇੰਡਸਟਰੀਅਲ ਏਰੀਆ ਫੇਜ਼ ਟੂ ਦੇ ਵਿੱਚ, ਕੀ ਇਹ ਕੰਡੀਸ਼ਨਸ ਉੱਥੇ ਵੀ ਲਾਗੂ ਨੇ?
ਦੇਖੋ, passport regional passport office Chandigarh ਦੀ ਅਸੀਂ ਗੱਲ ਕਰ ਰਹੇ ਹਾਂ, ਇਹਦਾ ਹੀ ਪਾਰਟ ਉਹ ਇੰਡਸਟਰੀ ਏਰੀਆ ਵੀ ਹੈ। ਇੱਥੇ ਰੀਜਨਲ ਪਾਸਪੋਰਟ ਆਫੀਸਰ ਜਿਹੜੇ ਨੇ ਉਹ ਬੈਠਦੇ ਨੇ, ਪਰ ਫਿਲਹਾਲ ਦੇ ਲਈ ਉਹ ਹਰ ਪਾਸੇ, ਯਾਨੀ ਜਿੰਨੇ ਵੀ ਚੰਡੀਗੜ੍ਹ ਦੇ ਪਾਸਪੋਰਟ ਆਫਿਸਸ ਨੇ ਅਸੀਂ ਗੱਲ ਕਰ ਰਹੇ ਹਾਂ, ਚੌਂਤੀ ਦੀ ਗੱਲ ਕਰ ਰਹੇ ਹਾਂ, ਇੰਡਸਟਰੀ ਏਰੀਆ ਦੀ ਗੱਲ ਕਰ ਰਹੇ ਹਾਂ, ਸਾਰਿਆਂ ਲਈ ਇੱਕੋ ਹੀ ਕੰਡੀਸ਼ਨ ਹੈ, ਕਿਉਂਕਿ ਸਰਵਰ ਤਾਂ ਸਾਰਿਆਂ ਦਾ ਇੱਕੋ ਹੀ ਹੈ, ਪੋਰਟਲ ਤਾਂ ਸਾਰਿਆਂ ਦਾ ਇੱਕੋ ਹੀ ਹੈ।
ਜੀ ਜੀ
ਇਸ ਕਰਕੇ ਉਹ ਸਰਵਿਸ ਜੇ ਮੇਨਟੇਨੈਂਸ ਹੋਏਗੀ ਤਾਂ ਉਹ ਹਰ ਪਾਸੇ ਹੋਏਗੀ। ਇਸ ਕਰਕੇ ਇਸ ਤੌਰ ਤੇ ਖਾਸ ਧਿਆਨ ਦੇਣ ਦੀ ਲੋੜ ਹੈਗੀ ਹੈ ਕਿ ਜੇ ਤੁਸੀਂ ਆ ਰਹੇ ਹੋ, ਅਸੀਂ ਇਹਨੂੰ ਕੈਂਸਲ ਨਹੀਂ ਕਵਾਂਗੇ, ਪਾਸਪੋਰਟ ਆਫਿਸ ਇਹਨੂੰ ਕੈਂਸਲ ਨਹੀਂ ਕਹਿ ਰਿਹਾ ਅਪਾਇੰਟਮੈਂਟ ਨੂੰ, ਪਰ ਇਹ ਕਹਿ ਰਹੇ ਕਿ ਪੋਰਟਲ ਜਿਹੜਾ ਹੈ ਬੰਦ ਰਹੇਗਾ, ਪੋਰਟਲ ਤੇ ਕੈਂਸਲ ਰਹੇਗੀ।
ਜੀ
ਤੁਸੀਂ ਆ ਕੇ ਐਸਐਮਐਸ ਚੈੱਕ ਕਰਕੇ ਇੱਥੇ ਆ ਕੇ ਆਪਣਾ ਪਾਸਪੋਰਟ ਦਾ ਆਵੇਦਨ ਜਿਹੜਾ ਹੈਗਾ ਜਾਂ ਜਿਹੜਾ ਵੀ ਪ੍ਰੋਸੀਜਰ ਹੁੰਦਾ ਉਹ ਦੁਬਾਰਾ ਫੋਲੋ ਜਿਹੜਾ ਉਹ ਜ਼ਰੂਰ ਕਰ ਸਕਦੇ ਹੋ। ਪਰ ਫਿਲਹਾਲ ਦੇ ਲਈ ਜਿਹੜੀ ਤੀਹ ਤਰੀਕ ਤੋਂ ਲੈ ਕੇ ਦੋ ਤਰੀਕ ਸਵੇਰੇ ਛੇ ਵਜੇ ਤੱਕ ਜਿਹੜੇ ਪਾਸਪੋਰਟ ਦੇ ਆਨਲਾਈਨ ਪੋਰਟਲ ਨੇ ਉਹ ਸਰਵਰ ਦੇ ਲਈ ਬੰਦ ਰਹਿਣਗੇ, ਯਾਨੀ ਲੋਕਾਂ ਨੂੰ ਪਰੇਸ਼ਾਨੀ ਹੋਣ ਦੀ ਲੋੜ ਨਹੀਂ ਹੈਗੀ ਹੈ, ਕਿਉਂਕਿ ਵਰਕਿੰਗ ਡੇਜ਼ ਤੇ ਨਹੀਂ ਬਲਕਿ ਵੀਕਐਂਡ ਦੌਰਾਨ ਇਹ ਸਾਰਾ ਜਿਹੜੇ ਸਰਵਰ ਦਾ ਕੰਮ ਹੈ ਉਹ ਹੋਏਗਾ। ਸੰਡੇ ਐਗਜ਼ੈਂਪਟਡ ਹੁੰਦਾ ਕਿਉਂਕਿ ਛੁੱਟੀ ਹੁੰਦੀ ਹੈ ਸੰਡੇ, ਯਾਨੀ ਸੈਟਰਡੇ ਨੂੰ ਜ਼ਰੂਰ ਕੁਝ ਲੋਕਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ, ਉਹ ਵੀ ਇਸ ਕਰਕੇ ਕਿਉਂਕਿ ਐਸਐਮਐਸ ਦੇ ਥਰੂ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਉਹ ਜਾਣੀ ਹੈ। ਜੀ।
ਜੀ, ਤੇ ਤੁਹਾਡੇ ਪਿੱਛੇ ਅਸੀਂ ਕਾਫੀ ਲੋਕ ਵੀ ਦੇਖ ਸਕਦੇ ਹਾਂ ਕਿ ਪਾਸਪੋਰਟ ਸੇਵਾ ਕੇਂਦਰ ਦੇ ਵਿੱਚ ਪਹੁੰਚ ਰਹੇ ਨੇ। ਕੀ ਇਹ ਜਿਹੜੇ ਲੋਕ ਨੇ, ਚਲੋ ਅੱਜ ਤਾਂ ਕੋਈ ਇਹੋ ਜਿਹੀ ਕੋਈ ਗੱਲ ਹੈ ਨਹੀਂ ਹੈ, ਲੇਕਿਨ ਜਿਵੇਂ ਤੁਸੀਂ ਦੱਸਿਆ ਹੈ ਕਿ ਇਕੱਤੀ ਤਰੀਕ ਨੂੰ ਐਤਵਾਰ ਹੈ, ਉਸ ਤੋਂ ਬਾਅਦ ਸੈਚਰਡੇ, ਉਸ ਤੋਂ ਬਾਅਦ ਸੰਡੇ ਹੈ, ਤਾਂ ਉਸ ਦਿਨ ਇਹ ਮੇਨਟੇਨੈਂਸ ਦਾ ਕੰਮ ਚੱਲੇਗਾ, ਤਾਂ ਤੀਹ ਤਰੀਕ ਨੂੰ ਸਿਰਫ ਜਿਹੜੇ ਲੋਕ ਨੇ ਜਿਨ੍ਹਾਂ ਨੇ ਅਪਾਇੰਟਮੈਂਟਸ ਲਈਆਂ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਸੋ ਅਜਿਹੇ ਦੇ ਵਿੱਚ ਅਗਰ ਕੋਈ ਉੱਥੇ ਕੋਈ ਜਿਨ੍ਹਾਂ ਦੀਆਂ ਅਪਾਇੰਟਮੈਂਟਸ ਜਿਹੜੀਆਂ ਕਿ ਠੀਕ ਹੈ ਵਿਭਾਗ ਕੈਂਸਲ ਨਹੀਂ ਕਰ ਰਿਹਾ, ਜੇ ਅਗਰ ਫਿਰ ਵੀ ਲੋਕ ਉੱਥੇ ਪਹੁੰਚ ਰਹੇ ਨੇ ਤਾਂ ਉਹਨਾਂ ਦੇ ਲਈ ਕੋਈ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ ਵਿਭਾਗ ਦੇ ਵੱਲੋਂ ਜਾਂ ਨਹੀਂ?
ਨਹੀਂ, ਪ੍ਰਬੰਧ ਫਿਲਹਾਲ ਦੇ ਲਈ ਦੇਖੋ ਜਿਸ ਤਰੀਕੇ ਨਾਰਮਲ ਅਪਾਇੰਟਮੈਂਟਸ ਹੁੰਦੀ ਨੇ ਉਸੇ ਤਰੀਕੇ ਨਾਲ ਅਪਾਇੰਟਮੈਂਟ ਹੱਲੇ ਕੀਤੀ ਗਈ ਹੈ, ਕਿਉਂਕਿ ਹੱਲੇ ਤਾਂ ਨਹੀਂ ਐਸੀ ਗੱਲ ਕਰ ਰਹੇ ਤੀਹ ਤਰੀਕ ਦੀ, ਅੱਜ ਸਤਾਈ ਤਰੀਕ ਦੀ ਗੱਲ ਕਰ ਰਹੇ ਹਾਂ, ਅੱਜ ਸਤਾਈ ਤਰੀਕ ਹੈ, ਇਸ ਕਰਕੇ ਹੱਲੇ ਤਾਂ ਸਮਾਂ ਪਿਆ, ਕਿਸੇ ਤਰੀਕੇ ਦਾ ਪ੍ਰਬੰਧ ਨਹੀਂ ਹੈ। ਜਿਵੇਂ ਰੂਟੀਨ ਜਿਹੜੀ ਹੈ ਉਹ ਪਾਸਪੋਰਟ ਚੈਕਿੰਗ ਹੁੰਦੀ ਹੈ, ਜਿਹੜਾ ਸਮਾਂ ਦਿੱਤਾ ਜਾਂਦਾ ਹੈ ਉਸੇ ਸਮੇਂ ਤੇ ਜਿਹੜਾ ਹੈ ਉਹ ਲੋਕ ਖੜੇ ਨੇ। ਮੈਂ ਪਤਾ ਵੀ ਕਰਨਾ ਇੱਕ ਵਾਰੀ, ਤੁਸੀਂ ਪਾਸਪੋਰਟ ਲਈ ਆਏ ਹੋ ਜੀ?
ਹਾਂ ਜੀ, ਬੇਟੇ ਲਈ ਆਇਆ ਜੀ।
ਬੇਟੇ ਲਈ ਟਾਈਮ ਕਿੰਨਾ ਟਾਈਮ ਦਿੱਤਾ ਗਿਆ ਸੀ?
ਨਹੀਂ, ਟਾਈਮ ਕੋਈ ਨਹੀਂ ਦਿੱਤਾ ਗਿਆ ਜੀ।
ਅੱਛਾ, ਸਿੱਧਾ ਆ ਸਕਦੇ,
ਪਹਿਲਾਂ ਲੈਟਰ ਇਸ਼ੂ ਹੋਇਆ ਹੋਇਆ। ਹਾਂ, ਵਾਕ ਇਨ ਕਰ ਸਕਦੇ ਆ, ਜਿਹਦੇ ਡੇਟ ਮੈਂਸ਼ਨ ਆ ਉਹ ਅਕੋਰਡਿੰਗ ਟੂ ਡੇਟ ਆਵੇ।
ਅਕੋਰਡਿੰਗ ਟੂ ਡੇਟ ਆ ਸਕਦੇ ਹੋ ਤੁਸੀਂ। ਤੁਸੀਂ ਵੀ ਜੀ?
जी, बेटे का पासपोर्ट के लिए आए हैं।
ਸਾਰੇ ਪਿਤਾ ਹੀ ਆਏ ਨੇ, ਬੇਟੇ ਨਹੀਂ ਆਏ?
नहीं, बेटा अंदर गया।
ਹਾਂ, ਬੇਟਾ ਅੰਦਰ ਆਈ, ਬੇਟਾ ਅੰਦਰ ਗਿਆ ਜੀ।
ਬੇਟਾ ਅੰਦਰ ਗਿਆ ਹੋਇਆ, ਯਾਨੀ ਉਹ ਕਹਿ ਰਹੇ ਵਾਕ ਇਨ ਹੈ, ਤੁਸੀਂ ਸਿੱਧਾ ਅੰਦਰ ਆ ਸਕਦੇ ਹੋ, ਉਸੇ ਤਰੀਕੇ ਨਾਲ ਅੰਦਰ ਬਹਿ ਸਕਦੇ ਹੋ। ਅੰਦਰ ਅੰਦਰ ਜ਼ਰੂਰ ਇੰਤਜ਼ਾਮਾਤ ਜਿਹੜੇ ਉਹ ਹਮੇਸ਼ਾ ਦੀ ਤਰ੍ਹਾਂ ਕੀਤੇ ਜਾਂਦੇ ਨੇ, ਉਹੀ ਇੰਤਜ਼ਾਮਾਤ ਕੀਤੇ ਗਏ ਨੇ। ਉਹੀ ਜਿਹੜੀ ਅਸੀਂ ਗੱਲ ਕਰ ਰਹੇ ਸੀ ਕਿ ਦੋ ਤਰੀਕ ਨੂੰ ਜਿਹੜੇ ਲੋਕ ਨੇ ਉਹ ਜ਼ਰੂਰ ਆ ਸਕਦੇ ਨੇ, ਵਾਕ ਇਨ ਕਰ ਸਕਦੇ ਨੇ। ਜਿਹੜੇ ਤੀਹ ਤਰੀਕ ਵਾਲੇ ਨੇ ਉਹ ਵੀ ਐਸਐਮਐਸ ਪੜ੍ਹ ਕੇ ਜਿਹੜਾ ਹੈ ਉਹ ਇੱਧਰ ਆ ਸਕਦੇ ਨੇ, ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਪਰੇਸ਼ਾਨੀ ਜਿਹੜੀ ਹੈ ਉਹ ਨਹੀਂ ਹੋਵੇਗੀ।
ਜੀ
ਪਰ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਈਏ ਕਿ ਇਕੱਤੀ ਤਰੀਕ ਵਾਲੇ ਲੋਕ ਜਿਨ੍ਹਾਂ ਦੀ ਅਪਾਇੰਟਮੈਂਟ ਸੀਗੀ ਉਹ ਆਪਣਾ ਐਸਐਮਐਸ ਜ਼ਰੂਰ ਚੈੱਕ ਕਰ ਲੈਣ। ਐਸਐਮਐਸ ਦੇ ਰਾਹੀਂ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਆਣੀ ਹੈ, ਜਿਹੜੀ ਮੇਲ ਦੇ ਰਾਹੀਂ ਆਣੀ ਹੁੰਦੀ ਸੀ, ਪੋਰਟਲ ਦੇ ਰਾਹੀਂ ਆਣੀ ਹੁੰਦੀ ਸੀ, ਹੁਣ ਐਸਐਮਐਸ ਦੇ ਰਾਹੀਂ ਆਏਗੀ। ਇੰਨਾ ਇਹ ਆਲਟਰਨੇਟ ਜਿਹੜਾ ਹੈਗਾ ਇੱਕ ਦਿਨ ਲਈ ਜ਼ਰੂਰ ਕੀਤਾ ਗਿਆ। ਜੀ।
ਜੀ ਬਜ਼ਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਹ ਪੂਰੀ ਅਪਡੇਟ ਦੇਣ ਦੇ ਲਈ ਸਾਡੇ ਦਰਸ਼ਕਾਂ ਨੂੰ। ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਤੀਹ ਤਰੀਕ ਨੂੰ ਜਿਨ੍ਹਾਂ ਨੇ ਅਪਾਇੰਟਮੈਂਟਸ ਲਈਆਂ ਹੋਈਆਂ ਨੇ ਚੰਡੀਗੜ੍ਹ ਦੇ ਵਿੱਚ ਪਾਸਪੋਰਟ ਬਣਾਉਣ ਦੇ ਲਈ ਜਾਂ ਫਿਰ ਹੋਰ ਸੇਵਾਵਾਂ ਦੇ ਲਈ, ਉਹ ਆਪਣੇ ਐਸਐਮਐਸ ਜ਼ਰੂਰ ਚੈੱਕ ਕਰਨ, ਕਿਉਂਕਿ ਵਿਭਾਗ ਦੇ ਵੱਲੋਂ ਨਵੀਆਂ ਤਰੀਕਾਂ ਜਾਂ ਤੁਹਾਨੂੰ ਨਵੀਂ ਜਾਣਕਾਰੀ ਦਿੱਤੀ ਹੋ ਸਕਦੀ ਹੈ।